ਮੈਂ ਤਾਂ ਕਹਿਣਾ ਵੀ ਹਰੇਕ ਬੰਦਾ ਇਹ ਵੀਡੀਓ ਨੂੰ ਸ਼ੇਅਰ ਕਰੇ ਤਾਂ ਜੋ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਪਣੀ ਵੱਖਰੀ ਇੱਕ ਪਾਲਕੀ ਸਾਹਿਬ ਹੋਵੇ। ਜਿਹੜੀ ਆਪਾਂ ਗੱਲ ਕਰੀਏ ਵੀ ਆਪਾਂ ਆਪਣੇ ਘਰੇਲੂ ਜਿਹੜੀਆਂ ਰੋਜ਼ਮੱਰਾ ਦੀ ਚੀਜ਼ਾਂ, ਜਿਵੇਂ ਕਾਰਾਂ ਦੀ ਗੱਲ ਕਰ ਲਈਏ ਵੀ ਆਪਾਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਹੈਗੇ ਕਿ ਉਹਨਾਂ ਦੇ ਵਿੱਚ ਨਾ ਜਾਣ ਨਾਲੋਂ ਇੱਕ ਪਾਲਕੀ ਸਾਹਿਬ ਦੇ ਵਿੱਚ ਲਿਜਾਏ ਜਾਣ ਜੀ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਸਤਿਕਾਰ ਹੈ, ਸੁੱਚਮ ਰਹਿੰਦੀ ਆ।
ਸਤਿਕਾਰ ਵੀ ਹੈ ਜੀ ਇਹਦੇ ਵਿੱਚ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ ਬਾਈ। ਅੱਜ ਆਪਾਂ ਇੱਕ Bolero ਗੱਡੀ ਦੇ ਉੱਤੇ ਜਿਹੜੀ ਪਾਲਕੀ ਸਾਹਿਬ ਤਿਆਰ ਕਰੀ ਹੋਈ ਹੈ, ਮੈਂ ਤੁਹਾਡੇ ਵਾਸਤੇ ਉਹ ਲੈ ਕੇ ਆਇਆਂਗੇ। ਤੇ ਅਕਸਰ ਹੀ ਬਈ ਹਨਾ, ਜਿਵੇਂ ਤੁਹਾਨੂੰ ਪਾਲਕੀ ਸਾਹਿਬ ਆਪਾਂ ਦਿਖਾਉਣੇ ਹੁੰਦੇ ਆ, ਅਲੱਗ-ਅਲੱਗ ਗੱਡੀਆਂ ਦੇ ਆਪਾਂ ਦਿਖਾਉਣੇ ਸਾਰੀਆਂ, ਵੀ ਜਦੋਂ ਕੋਈ ਨਵੀਂ ਗੱਡੀ ਤੇ ਤਿਆਰ ਹੁੰਦੀ ਆ ਆਪਾਂ ਤੁਹਾਨੂੰ ਦਿਖਾਉਂਦੇ, ਰੂਬਰੂ ਕਰਾਉਂਦੇ ਆ ਬਾਈ ਵੀ ਅਲੱਗ-ਅਲੱਗ ਗੱਡੀਆਂ ਦੇ ਪਾਲਕੀ ਸਾਹਿਬ ਕਿੱਦਾਂ ਦੀ ਤਿਆਰ ਹੁੰਦੀ ਹੈਗੀ, ਹਨਾ। ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਦਸ਼ਮੇਸ਼ ਬੋਡੀ ਬਿਲਡਰ ਸਾਰੋਂ ਵਾਲੇ ਭਾਜੀ ਨੇ, ਜਿਨ੍ਹਾਂ ਨਾਲ ਆਪਾਂ ਹਨਾ ਕੰਮ ਕਰਦੇ ਹਾਂ ਬੜੇ ਟਾਈਮ ਤੋਂ, ਤੇ ਤੁਹਾਨੂੰ ਸੋਹਣੇ ਸੋਹਣੇ ਪਾਲਕੀ ਸਾਹਿਬ ਤੁਹਾਡੇ ਰੂਬਰੂ ਕਰਾਉਂਦੇ ਨੇ। ਤੇ ਬਹੁਤ ਵੱਡੀ ਸੇਵਾ ਬਾਈ ਹਨਾ ਜਿਹੜੀ ਪਾਲਕੀ ਸਾਹਿਬ ਜਿਹੜੀ ਬਾਈ ਹੋਰੀ ਤਿਆਰ ਕਰਦੇ ਨੇ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਅਕਸਰ ਹੀ ਸੋਚਦਾ ਹੁੰਦਾ ਜਿਹੜੀ ਮਤਲਬ ਵੀ ਇੱਕ ਅਲੱਗ ਜਿਹੀ ਸੇਵਾ ਲੱਗੀ ਹੋਈ ਹੈ ਤੁਹਾਨੂੰ ਵੀ, ਹਨਾ ਜੀ, ਵੀ ਮਤਲਬ ਬਹੁਤ ਘੱਟ ਲੋਕਾਂ ਨੂੰ ਇਹ ਸੇਵਾ ਬਈ ਨਸੀਬ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂ। ਹਾਂਜੀ
ਤੇ ਨਾਲੇ ਕਿਰਤ ਹਨਾ, ਨਾਲੇ ਮਤਲਬ ਸੇਵਾ, ਨਾਲੇ ਪੁੰਨ ਨਾਲੇ ਫਲੀਆਂ, ਆਪਾਂ ਐਂ ਕਹਿ ਦਈਏ ਵੀ ਹਨਾ।
ਹਾਂਜੀ, ਪੁੰਨ ਨਾਲੇ ਫਲੀਆਂ ਜੀ। ਹਾਂਜੀ
ਜਿਹੜੀ ਬਾਈ ਹੋਰਾਂ ਨੇ ਪਾਲਕੀ ਸਾਹਿਬ ਤਿਆਰ ਕਰੀ ਹੈਗੀ, ਇਹਦੇ ਵਿੱਚ ਆਪਾਂ ਕੀ ਕੁਛ ਨਵਾਂ ਲਾਇਆ, ਕੀ ਕੁਛ ਇਹਦੇ 'ਤੇ ਸਾਰਾ ਲੱਗਿਆ ਹੋਇਆ, ਉਹ ਤੁਹਾਨੂੰ ਸਾਰਾ ਦਿਖਾਵਾਂਗੇ ਬਾਈ। ਉਸ ਤੋਂ ਪਹਿਲਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਹਨਾ। ਇੱਕ ਛੋਟਾ ਜਿਹਾ ਸ਼ੇਅਰ ਬਾਈ ਹਨਾ, ਆਪਾਂ ਗੱਲ ਕਰੀਏ ਉਸ ਇਨਸਾਨ ਤੱਕ ਇਹ ਵੀਡੀਓ ਪਹੁੰਚਾ ਸਕਦਾ ਜਿਹਨੇ ਇਦਾਂ ਦੀ ਸੇਵਾ ਕਰਾਉਣੀ ਹੁੰਦੀ ਹੈਗੀ ਹਨਾ, ਜਿਹਨੇ ਕਰਨੀ ਹੁੰਦੀ ਹੈਗੀ। ਕਿਉਂਕਿ ਜਿਵੇਂ ਇੱਕ ਆਪਾਂ ਕਹਿੰਦੇ ਧਾਰਮਿਕ ਰਿਲੇਟਡ ਵੀਡੀਓ ਅੱਜ ਆਪਣੀ ਹਨਾ, ਮੈਨੂੰ ਪਤਾ ਨਹੀਂ ਕਿਉਂ ਹਨਾ ਕਿ ਲੋਕ ਨਾ ਬਹੁਤ ਘੱਟ ਸ਼ੇਅਰ ਕਰਦੇ ਨੇ ਇਹ ਚੀਜ਼ ਨੂੰ ਹਨਾ,
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ। ਜਿਹੜੀਆਂ ਗਲਤ ਵੀਡੀਓ ਨੇ ਉਹਨਾਂ ਨੂੰ ਵੱਧ ਕਰ ਦੇਣੇ ਜੀ।
ਉਹਨਾਂ ਨੂੰ ਵੱਧ ਸ਼ੇਅਰ ਹੁੰਦੀ ਹੁੰਦੀ ਹੈਗੀ।
ਹਾਂਜੀ ਹਾਂ।
ਪਰ ਚਲੋ ਜਿੰਨੇ ਸ਼ੇਅਰ ਕਰਦੇ ਨੇ ਬਹੁਤ ਬਈ ਧੰਨਵਾਦ ਜਿਹੜੇ ਜਿਹੜੇ ਬਾਈ ਸ਼ੇਅਰ ਕਰਦੇ ਨੇ। ਮੈਂ ਤਾਂ ਕਹਿਣਾ ਵੀ ਹਰੇਕ ਬੰਦਾ ਇਹ ਵੀਡੀਓ ਨੂੰ ਸ਼ੇਅਰ ਕਰੇ ਤਾਂ ਜੋ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਪਣੀ ਵੱਖਰੀ ਇੱਕ ਪਾਲਕੀ ਸਾਹਿਬ ਹੋਵੇ। ਜਿਹੜੀ ਆਪਾਂ ਗੱਲ ਕਰੀਏ ਵੀ ਆਪਾਂ ਆਪਣੇ ਘਰੇਲੂ ਜਿਹੜੀਆਂ ਰੋਜ਼ਮੱਰਾ ਦੀ ਚੀਜ਼ਾਂ, ਜਿਵੇਂ ਕਾਰਾਂ ਦੀ ਗੱਲ ਕਰ ਲਈਏ ਵੀ ਆਪਾਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਹੈਗੇ ਕਿ ਉਹਨਾਂ ਦੇ ਵਿੱਚ ਨਾ ਜਾਣ ਨਾਲੋਂ ਇੱਕ ਪਾਲਕੀ ਸਾਹਿਬ ਦੇ ਵਿੱਚ ਲਿਜਾਏ ਜਾਣ ਜੀ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਸਤਿਕਾਰ ਹੈ, ਸੁੱਚਮ ਰਹਿੰਦੀ ਆ।
ਸਤਿਕਾਰ ਵੀ ਹੈ ਜੀ ਇਹਦੇ ਵਿੱਚ। ਹਾਂਜੀ
ਇੱਕ ਆਪਾਂ ਕਹਿ ਦਈਏ ਵੀ ਗੁਰਦੁਆਰਾ ਸਾਹਿਬ ਹੀ ਬਣ ਗਿਆ ਆਪਣੇ, ਹਨਾ ਜੀ।
ਹਾਂਜੀ ਹਾਂ।
ਤੇ ਜਿਵੇਂ ਗੱਲ ਕਰੀਏ ਅੱਜ ਦੀ ਜਿਹੜੀ ਪਾਲਕੀ ਹੈ ਜੀ ਆਪਣੇ ਲਵੇ, ਇਹਦੇ ਵਿੱਚ ਆਪਾਂ ਕੀ ਕੁਛ ਨਵਾਂ ਲਾਇਆ ਐਤਕੀ, ਜਾਂ ਜਿਹੜਾ ਕੀ ਕੁਛ ਨਵਾਂ ਕੀਤਾ ਇਹਦੇ ਵਿੱਚ ਜੀ?
ਇਹਦੇ ਵਿੱਚ ਆਪਾਂ ਨਵੇਂ ਤਿੰਨ ਚਾਰ ਕੰਮ ਕੀਤੇ ਨੇ ਜੀ।
ਹਾਂਜੀ ਹਾਂ।
ਜਿਹੜਾ ਇੱਕ ਤਾਂ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਹ ਕੰਮ ਕੀਤਾ ਵੀ ਇਹਦੇ ਆਪਾਂ ਨੇ ਜਿਹੜਾ ਗੇਅਰ ਆ, ਗੇਅਰ ਆਪਾਂ ਨੇ ਲੋਅ ਲਾਤਾ।
ਅੱਛਾ,
ਲੋਅ ਗੇਅਰ ਇਸ ਤਰ੍ਹਾਂ ਹੀ ਜਿਵੇਂ ਮਤਲਬ ਨਗਰ ਕੀਰਤਨ ਹੁੰਦਾ ਜੀ, ਮੂਹਰਲੇ ਪਾਸੇ ਪਾਲਕੀ ਸਾਹਿਬ ਦੇ ਪੰਜ ਪਿਆਰੇ ਜਾ ਰਹੇ ਨੇਗੇ, ਉਸ ਟਾਈਮ ਜਿੰਨੀ ਸਪੀਡ ਪੰਜ ਪਿਆਰਿਆਂ ਦੀ ਹੈ ਜੀ, ਜਿੰਨੀ ਆਪਾਂ ਆਮ ਨੋਰਮਲ ਆਪਾਂ ਤੁਰਦੇ ਹੈਗੇ, ਉਨੀ ਕੁ ਸਪੀਡ ਦੇ ਨਾਲ ਗੱਡੀ ਤੁਰ ਪੈਂਦੀ ਜੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਕਲੱਚ ਤੇ ਪੈਰ ਧਰਨ ਦੀ ਲੋੜ ਨਹੀਂ ਹੈਗੀ ਜੀ, ਨਾ ਰੇਸ ਤੇ ਰੇਸ ਤੋਂ ਪੈਰ ਚੱਕ ਲਓ, ਕਲੱਚ ਤੋਂ ਪੈਰ ਚੱਕ ਲਓ।
ਓਕੇ। ਹਾਂ ਹਾਂ। ਠੀਕ ਹੈ ਜੀ।
ਜੇ ਆਪਾਂ ਨੂੰ ਲੋੜ ਹੈ ਕਿਤੇ ਖੜਾ ਲਓ, ਜੇ ਨਹੀਂ ਲੋੜ ਤਾਂ ਆਪਾਂ ਨੂੰ ਲੋੜ ਨਹੀਂ ਹੈ ਜੀ।
ਹਾਂ ਹਾਂ।
ਜਿਵੇਂ ਕਲੱਚ ਪਲੇਟ ਖਤਮ ਹੋ ਜਾਂਦੀ ਹੈ, ਬਹੁਤ ਸਾਨੂੰ ਬਲੈਰੋ ਵਾਲਿਆਂ ਦੇ ਮਤਲਬ ਪਾਲਕੀ ਸਾਹਿਬ ਵਾਲਿਆਂ ਦੇ ਫੋਨ ਆਏ ਨੇ, ਉਹ ਕਹਿੰਦੇ ਜੀ ਵੀ ਬਲੈਰੋ ਕਾਮਯਾਬ ਨਹੀਂ।
ਠੀਕ ਹੈ। ਹੂੰ
ਅਸੀਂ ਕਿਹਾ ਵੀ ਕਿਉਂ ਨਹੀਂ ਹੈਗੀ?
ਹੂੰ
ਉਹ ਕਹਿੰਦੇ ਵੀ ਇਹਦਾ ਕਹਿੰਦੇ ਗੇਅਰ ਤੇ ਕਲੱਚ ਪਲੇਟ ਛੇਤੀ ਕਹਿੰਦੇ ਮਰ ਜਾਂਦੀ ਹੈ, ਵੀ ਉਹ ਖਤਮ ਹੋ ਜਾਂਦੀ ਹੈ।
ਹੂੰ ਹੂੰ
ਤਾਂ ਫਿਰ ਆਪਾਂ ਨੇ ਉਹ ਮਤਲਬ ਇਹ ਚੀਜ਼ ਸੋਚੀ ਵੀ ਜੇ ਇਹਦਾ ਗੇਅਰ ਥੱਲੇ ਲੱਗ ਜੇ, ਲੋਹ ਲੱਗ ਜੇ, ਤਾਂ ਉਹ ਬੜਾ ਵਧੀਆ ਆਪਾਂ ਨੂੰ ਵੀ ਮੁੜ ਕੇ ਨਾ ਤਾਂ ਕਲੱਚ ਵਾਰ-ਵਾਰ ਦੱਬਣਾ, ਨਾ ਰੇਸ ਦੇਣੀ ਆਪਾਂ ਨੇ।
ਹੂੰ ਹੂੰ। ਠੀਕ ਹੈ। ਹਾਂ
ਕਿਉਂਕਿ ਹੁਣ ਇਹਦਾ ਕੀ ਹੈ ਜੀ, ਕਲੱਚ ਤੋਂ ਪੈਰ ਚੱਕ ਤੋਂ ਪਹਿਲੇ ਗੇਅਰ 'ਚ ਪਾ ਕੇ ਜਿਵੇਂ ਜਿਸ ਤਰ੍ਹਾਂ ਮੂਹਰੇ ਪੰਜ ਪਿਆਰੇ ਜਾ ਰਹੇ ਨੇ, ਉਸੇ ਤਰ੍ਹਾਂ ਹੀ ਪਾਲਕੀ ਸਾਹਿਬ ਜਾਊ, ਆਟੋਮੈਟਿਕ ਉਨੀ ਕੁ ਸਪੀਡ ਹੋਊ ਜਿੰਨੀ ਕੁ ਪੰਜ ਪਿਆਰਿਆਂ ਦੀ ਹੈ।
ਹਾਂ। ਹੂੰ ਹੂੰ। ਉਨੀ ਕੁ ਸਪੀਡ ਆ।
ਹਾਂਜੀ ਹਾਂ,
ਲੈ ਵੀ ਇਹ ਸਭ ਤੋਂ ਵੱਡੀ ਆਪਾਂ ਕਹਿ ਦਈਏ ਇਹਦੇ ਵਿੱਚ ਜਿਹੜਾ ਚੇਂਜ ਕਰਿਆ, ਗੱਡੀ ਨੇ ਹੌਲੀ ਹੌਲੀ ਚੱਲਣਾ। ਔਰ ਅਕਸਰ ਜਿਵੇਂ ਹੁੰਦਾ ਵੀ ਸੇਵਾਦਾਰ ਦਾ ਪੈਰ ਵੀ ਦੁਖਣ ਲੱਗ ਜਾਂਦਾ ਨਾ ਕਲੱਚ ਦੇ ਧਰੇ ਧਰੇ।
ਹਾਂ ਹਾਂਜੀ ਹਾਂ। ਜਿਹੜਾ ਬਾਬਾ ਨੇ ਜੀ, ਬਾਬਾ ਬਾਰ-ਬਾਰ ਚੱਕ ਲਓ, ਲਾ ਲਓ, ਚੱਕ ਲਓ, ਨਾਲੇ ਬ੍ਰੇਕਾਂ ਦੀ ਜ਼ਿਆਦਾ ਉਹਦੇ ਵਿੱਚ ਮਤਲਬ ਉਹ ਖਪਤ ਹੁੰਦੀ ਹੈ, ਕਲੱਚ ਦੀ ਵੀ ਹੁੰਦੀ ਹੈ, ਕਲੱਚ ਪਲੇਟ ਦੀ ਵੀ ਹੁੰਦੀ ਹੈ।
ਹੂੰ। ਹਾਂ। ਹੂੰ ਹੂੰ ਹੂੰ। ਇਹ ਚੀਜ਼ ਸਭ ਤੋਂ ਵਧੀਆ ਕਰੀ ਹੈ ਵੀ ਇਹਦੇ ਸਲੋ ਹੀ ਚੱਲਣਾ। ਅਗਰ ਜਿਵੇਂ ਆਪਾਂ ਰੋਡ ਤੇ ਚਲਾਉਣੇ ਆ, ਅਗਰ ਉਹਨੂੰ ਭਜਾਉਣਾ ਫਿਰ ਤਾਂ ਭੱਜੂਗੀ।
ਜਿਹੜੀ ਨਾ ਜੀ ਉਹ ਰੋਡ ਦੇ ਉੱਪਰ ਜਿਵੇਂ ਆਮ ਗੱਡੀਆਂ ਕੋਈ 100 ਤੇ ਭੱਜ ਲਈ, ਕੋਈ 85 ਤੇ, ਵੈਸੇ ਇਹ ਗੁਰੂ ਦਾ ਸਤਿਕਾਰ ਹੈ ਤੇ ਆਪਾਂ ਨੂੰ ਇੰਨੀ ਭਜਾਉਣੀ ਨਹੀਂ ਚਾਹੀਦੀ।
ਹਾਂ ਹਾਂ। ਹਾਂਜੀ। ਹਾਂ ਹਾਂ।
ਜਿਹੜੀ ਇਹ ਗੱਡੀ ਹੈ ਜੀ, ਜਿਵੇਂ ਲੋ ਗੇਅਰ ਲੱਗ ਗਿਆ ਤਾਂ ਇਹ ਮੰਨੋ ਵੀ 55, 60, 65 ਤੱਕ ਜਾਊਗੀ ਇਹ।
ਹੂੰ। ਠੀਕ ਹੈ। ਆ ਮਤਲਬ ਜਿਵੇਂ ਗੱਲ ਕਰੀਏ ਆਪਾਂ ਧੂਰੀ ਸ਼ਹਿਰ 'ਚ ਖੜੇ ਹਾਂ ਅੱਜ ਆਪਾਂ ਹਨਾ, ਇਹਨੂੰ ਆਪਾਂ ਲੁਧਿਆਣੇ ਲੈ ਕੇ ਜਾਣਾ ਹੋਵੇ ਨਾ, ਜੇ ਹੁਣ ਉਹੀ ਗੇਅਰ 'ਚ ਚਲਾਉਣਾ ਆਪਾਂ ਹੌਲੀ, ਫਿਰ ਉਹ ਥੋੜਾ ਜਿਹਾ ਦਿੱਕਤ ਆ।
ਹਾਂਜੀ ਹਾਂਜੀ ਹਾਂ। ਨਹੀਂ ਜੀ, ਗੇਅਰ ਉਵੇਂ ਜਿਵੇਂ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਗੇਅਰ ਉਸੇ ਤਰ੍ਹਾਂ ਨੇ।
ਹਾਂ ਹਾਂ। ਠੀਕ ਹੈ। ਹਾਂਜੀ ਹਾਂ।
ਤੇ ਮਤਲਬ ਜਿਵੇਂ ਆਪਾਂ ਲੁਧਿਆਣੇ ਜਾਣਾ, ਅੰਮ੍ਰਿਤਸਰ ਜਾਣਾ, ਜਾਂ ਆਪਾਂ ਦਰਬਾਰ ਸਾਹਿਬ, ਜਾਂ ਆਪਾਂ ਕਈ ਵਾਰੀ ਕੀ ਆ ਗੁਟਕਾ ਸਾਹਿਬ ਹੁੰਦੇ ਨੇ, ਜਾਂ ਗੁਰੂ ਗ੍ਰੰਥ ਸਾਹਿਬ ਬਿਰਧ ਆਪਾਂ ਲੈ ਕੇ ਜਾਂਦੇ ਗੋਇੰਦਵਾਲ ਸਾਹਿਬ, ਤਾਂ ਆਪਾਂ 55, 60, 65 ਦੀ ਸਪੀਡ ਤੱਕ ਆਪਾਂ ਜਾ ਸਕਦੇ ਹਾਂ।
ਹੂੰ ਹੂੰ। ਹਾਂਜੀ ਹਾਂਜੀ। ਬਸ ਠੀਕ ਹੈ ਜੀ।
ਕਿਉਂਕਿ ਉਸ ਤੋਂ ਵੱਧ ਚਲਾਵਾਂਗੇ ਤਾਂ ਫਿਰ ਮਹਾਰਾਜ ਸਤਿਕਾਰ ਵੀ ਹੈ ਨਹੀਂ ਗਏ, ਫਿਰ ਤਾਂ ਆਮ ਐ ਮੰਨੋ ਵੀ ਆਮ ਨਾਰਮਲ ਗੱਡੀ ਬਣ ਗਈ ਉਹ।
ਹਾਂ ਹਾਂ। ਹੂੰ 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 ਹੂੰ। ਠੀਕ ਹੈ ਜੀ। ਹਾਂਜੀ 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 ਹਾਂਜੀ। ਲਓ ਜੀ ਬਾਈ ਹਨਾ, ਤੇ ਮੈਂ ਤੁਹਾਨੂੰ ਇਧਰੋਂ ਦਿਖਾਵਾਂ ਬਾਈ, ਥੜਾ ਸਾਹਿਬ ਸਭ ਤੋਂ ਉੱਪਰ ਬਾਈ ਹਨਾ, ਡਰਾਈਵਰ ਦੇ ਸਿਰ ਦੇ ਉੱਤਰਲੇ ਪਾਸੇ ਆ ਬਾਈ ਹਨਾ।
ਹਾਂਜੀ ਹਾਂਜੀ ਹਾਂ, ਸਤਿਕਾਰ ਹੈ ਜੀ ਇਹ ਚੀਜ਼ ਦਾ ਜਿਹੜਾ ਮਹਾਰਾਜ ਦੇ ਉੱਪਰ ਹੈ ਨਾ ਜੀ।
ਹਾਂਜੀ ਹਾਂਜੀ।
ਹੁਣ ਡਰਾਈਵਰ ਦੇ ਨੀਚੇ ਬੈਠ ਜਾਣਾ ਜੀ, ਨੀਚੇ ਡਰਾਈਵਰ ਨੇ ਨੀਚੇ ਬਹਿ ਜਾਣਾ ਤੇ ਉਹਦੇ ਸਤਿਕਾਰ ਹੈ ਜੀ ਉੱਪਰ ਮਹਾਰਾਜ ਸਰੂਪ ਦਾ, ਉੱਪਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ, ਥੱਲੇ ਨੀਚੇ ਡਰਾਈਵਰ ਹੈ।
ਹਾਂਜੀ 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 ਹਾਂਜੀ। ਹੂੰ ਹੂੰ। ਹਾਂਜੀ ਹਾਂਜੀ ਹਾਂ।
ਤੇ ਬਾਕੀ ਆਪਾਂ ਸੁਵਿਧਾ ਨਾਲ ਵੀ ਦਿੱਤੀ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹੂੰ
ਕਈ ਵਾਰੀ ਆਪਾਂ ਨੇ ਘਰਾਂ ਦੇ ਵਿੱਚ ਜਦੋਂ ਮਹਾਰਾਜ ਲੈ ਕੇ ਆਉਂਦੇ ਹਾਂ ਤਾਂ ਉੱਥੇ ਵੀ ਮੰਜੀ ਸਾਹਿਬ ਲੱਗ ਕੇ ਨਾ ਜੀ ਨੀਚੇ ਬਕਸੇ ਤੇ ਵੀ ਉੱਥੇ ਵੀ ਲਿਜਾ ਸਕਦੇ ਆਪਾਂ।
ਹੂੰ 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 ਹੂੰ।
ਤੇ ਬਾਕੀ ਵਿੱਚ ਹੈ ਜੀ, ਵਿੱਚ ਵੀ ਆਪਾਂ ਕਈ ਵਾਰੀ ਕਿਤੇ ਜਿਵੇਂ ਕਿਸੇ ਧਾਰਮਿਕ ਜਗ੍ਹਾ ਹੁੰਦੀ ਹੈ, ਆਪਾਂ ਨੇ ਉੱਥੇ ਮਹਾਰਾਜ ਸਰੂਪ ਪ੍ਰਕਾਸ਼ ਕਰਨੇ ਨੇਗੇ, ਜਾਂ ਅਖੰਡ ਪਾਠ ਸਾਹਿਬ, ਸਹਿਜ ਪਾਠ ਹੈ, ਸੁਖਮਨੀ ਸਾਹਿਬ ਦਾ ਪਾਠ ਹੈ, ਤਾਂ ਆਪਾਂ ਉਹ ਪਾਲਕੀ ਸਾਹਿਬ ਦੇ ਵਿੱਚ ਨਾ ਮੰਜੀ ਸਾਹਿਬ ਲਾ ਕੇ ਆਪਾਂ ਬੈਕ ਤੇ ਇੱਧਰਲੇ ਪਾਸੇ ਰੁਮਾਲੇ, ਇੱਧਰਲੇ ਪਾਸੇ ਮੱਥਾ ਟੇਕਣ ਨੂੰ ਜੀ ਇਹ ਟਾਕੀ ਇਸ ਤਰ੍ਹਾਂ ਖੁੱਲ੍ਹ ਜਾਂਦੀ ਹੈ, ਠੀਕ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਇਹ ਵੀ ਸੁਵਿਧਾ ਹੈਗੀ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਆਪਾਂ ਨੇ ਨਗਰ ਕੀਰਤਨ ਵੇਲੇ ਉਹਦਾ ਮਹਾਰਾਜ ਸਰੂਪ ਉੱਪਰ ਚਰਨੀ ਸਾਹਿਬ ਲੱਗੀ ਹੋਈ ਹੈ।
ਹੂੰ ਹੂੰ
ਇਸ ਤਰ੍ਹਾਂ ਮਤਲਬ ਇਹ ਜਿਹੜਾ ਸਤਿਕਾਰ ਹੈ ਜੀ, ਇਹ ਗੁਰੂ ਗ੍ਰੰਥ ਸਾਹਿਬ ਦਾ ਇਸ ਤਰ੍ਹਾਂ ਸਤਿਕਾਰ ਹੈ ਜੀ ਇਹ ਮਹਾਰਾਜ ਦਾ।
ਹੂੰ ਹੂੰ। ਠੀਕ ਹੈ ਜੀ। ਲਓ ਬਈ ਹਨਾ, ਬੈਕ ਸਾਈਡ ਤੇ ਬਹੁਤ ਸੋਹਣੀ ਸਜਾਵਟ ਵੀ, ਇੱਕ ਸਜਾਵਟ ਹੀ ਕਹਦੀ।
ਇਹ ਜੋੜਾ ਘਰ ਆ ਗਿਆ ਜੀ।
ਹਾਂ। ਹੂੰ ਹੂੰ ਹੂੰ।
ਠੀਕ ਹੈ ਨਾ ਜੀ। ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਰੱਖ ਸਕਦੇ ਜੀ।
ਹਾਂਜੀ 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 ਹਾਂਜੀ। ਲਓ ਵੀ ਦੇਖੋ, ਆ ਵੀ ਇੱਕ ਆਪਾਂ ਕਹਦੀ ਇੱਕ ਪਿੱਲਰ ਟਾਈਪ ਹੋ ਗਿਆ, ਇਹ ਵੀ ਐਤਕੀ ਨਵਾਂ ਹੀ ਹੋਇਆ, ਮੈਂ ਪਹਿਲਾਂ ਦੇਖਿਆ ਨਹੀਂ ਹੈ ਨਾ।
ਹਾਂ, ਨਵਾਂ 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 ਜੀ।
ਇਹ ਚੀਜ਼ ਜਿਹੜੀ ਮੂਵਿੰਗ ਹੈ ਸਾਰੀ ਇਹ ਨਵੀਂ ਹੋਈ ਹੈ। ਤੇ ਟੂਟੀ ਦੀ ਸੁਵਿਧਾ ਤਾਂ ਹੁੰਦੀ ਹੁੰਦੀ ਹੈ ਹਰ ਵਾਰੀ ਵੈਸੇ ਆਪਣੀ।
ਹਾਂਜੀ ਹਾਂਜੀ
ਤੇ ਬਾਈ ਹੋਰਾਂ ਦੀ ਵਰਕਸ਼ਾਪ ਦਾ ਨਾਮ ਹੈ ਔਰ 25 ਮਾਡਲ ਮਤਲਬ ਇਸ ਮਹੀਨੇ ਦੇ ਵਿੱਚ ਹੀ ਤਿਆਰ ਹੋਈ ਹੈਗੀ।
ਹਾਂਜੀ
ਤੇ ਉਧਰ ਬਾਈ ਸ਼ਿੰਦੇ ਦਾ ਸਟicker ਲੱਗਿਆ, ਨੀਚੇ ਬਾਈ ਹੋਰਾਂ ਨੇ ਆਪਣਾ ਲਾਇਆ ਹੈ ਬਾਈ, ਹਨਾ।
ਹਾਂਜੀ। ਇਹ
ਤੇ ਆਹ ਸਾਰੀਆਂ ਲੜੀਆਂ ਇਹ ਵੀ ਇਸ ਵਾਰ ਨਵੀਆਂ ਬਾਈ ਸ਼ਿੰਦੇ ਨੇ ਲਾਈਆਂ।
ਨਵੀਆਂ ਨੇ ਜੀ, ਨਵੀਆਂ। ਬਾਕੀ ਇਹ ਪੌੜੀ ਹੈ ਜੀ, ਆਪਾਂ ਨੂੰ ਸਾਈਡ ਤੇ ਨਾ ਜੀ ਪੌੜੀ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਕਈ ਵਾਰੀ ਕੀ ਆਪਾਂ ਸਾਈਡ ਤੇ ਪੌੜੀ ਲਾ ਲੈਣਾ, ਪੌੜੀ ਤਿਲਕ ਜਾਂਦੀ ਹੈ, ਤੇ ਪੌੜੀ ਵੀ ਪੱਕੀ ਲਾਈ ਹੈ ਜੀ ਆਪਾਂ ਨੇ ਇਸ ਕਰਕੇ ਉੱਪਰ।
ਹੂੰ
ਕਈ ਵਾਰੀ ਨਾ ਜੀ ਜਦੋਂ ਆਪਾਂ ਨਗਰ ਕੀਰਤਨ ਵਾਲੇ ਵਾਸਤੇ ਲੈ ਕੇ ਜਾਂਦੇ ਹਾਂ, ਉਸ ਤਰ੍ਹਾਂ ਸਾਈਡ 'ਤੇ ਆਪਾਂ ਫੁੱਲਾਂ ਦੀ ਸਜਾਵਟ ਕਰਨੀ ਆ, ਲੜੀਆਂ ਲਾਉਣੀਆਂ ਨੇ ਫੁੱਲਾਂ ਦੀਆਂ, ਤਾਂ ਉਸ ਵਾਸਤੇ ਹੀ ਉੱਪਰ ਜਾਓ ਤਾਂ ਇੱਕ ਬੰਦਾ ਫੁੱਲ ਬੰਨੀ ਜਾਂਦਾ, ਨੀਚੇ ਉਹਦੇ ਹਾਰ ਉਸ ਤਰ੍ਹਾਂ ਪਈ ਜਾਂਦਾ ਜੀ।
ਹੂੰ ਹੂੰ। ਹਾਂਜੀ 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 ਹਾਂ। ਠੀਕ ਹੈ।
ਉੱਪਰ ਤਾਂ ਛਤਰ ਵੀ ਲਾਇਆ ਜੀ ਆਪਾਂ, ਨਵਾਂ ਇਹ ਜਿਹੜਾ ਕੰਮ ਕੀਤਾ ਨਾ ਜੀ, ਉੱਪਰ ਛਤਰ ਵੀ ਲਾਇਆ ਜੀ ਤਾਂ।
ਹਾਂ, ਉਹ ਲੈ ਹੈ। ਮਤਲਬ ਜਦੋਂ ਪਾਲਕੀ ਸਾਹਿਬ ਚੱਲਦੀ ਆ, ਉਹ ਹਿਲਦੀ ਆ, ਤਾਂ ਉਹਦੇ ਨਾਲ ਆਵਾਜ਼ ਆਉਂਦੀ ਆ, ਹਨਾ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ
ਅੱਛਾ, ਇਹ ਆਪਣੇ ਪਸੌੜ ਜਾਣੀ ਆ ਧੂਰੀ ਦੇ ਲਵੇ, ਉਹੀ ਪਿੰਡ ਹੈ?
ਹਾਂ ਜੀ। ਪਸੌੜ ਜੀ, ਜਿਹੜਾ ਅੰਦਰਲਾ ਗੁਰਦੁਆਰਾ ਨਹੀਂ ਪਸੌੜ ਦਾ ਜੀ, ਇਹ ਗੁਰਦੁਆਰਾ ਸਾਹਿਬ ਪਸੌੜ ਜਾਣੇ ਹੈ, ਗੁਰਦੁਆਰਾ ਸ੍ਰੀ ਸਿੰਘ ਸਭਾ ਸਾਹਿਬ ਪਿੰਡ ਪਸੌੜ।
ਠੀਕ ਹੈ। ਹਾਂਜੀ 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 ਹਾਂਜੀ। ਹੂੰ। ਓਕੇ ਜੀ।
ਇੱਕ ਪਹਿਲਾਂ ਵੀ ਆਪਾਂ ਨੇ ਬਣਾਈ ਸੀ ਜੀ, ਉਹ ਬਾਹਰਲੇ ਗੁਰਦੁਆਰੇ ਦੀ ਹੈ, ਇਹ ਅੰਦਰਲਾ ਗੁਰਦੁਆਰਾ ਸਾਹਿਬ ਦੀ ਹੈ।
ਹੂੰ। ਓਕੇ। ਦੇਖੋ ਬਈ ਹਨਾ, ਵੀ ਇੱਕ ਪਿੰਡ ਦੇ ਵਿੱਚ ਦੋ ਪਾਲਕੀਆਂ ਗਈਆਂ ਬਾਈ ਹੋਰਾਂ ਲਓ ਬਈ ਹਨਾ।
ਹਾਂਜੀ ਹਾਂਜੀ
ਤੇ ਹੁਣ ਜਿਵੇਂ ਆਪਣਾ ਇੱਧਰ ਵੀ ਜਿਵੇਂ ਆਹ ਨਵੀਂ ਕਾਰਾਗਰੀ ਬਾਈ ਹੋਰਾਂ ਨੇ ਕਰੀ, ਆਪਾਂ ਪਿਛਲੀ ਵਾਰ ਵੀ ਦੇਖੀ ਸੀ ਨਾ, ਤੇ ਇਸ ਵਾਰ ਵੀ ਜਿਵੇਂ ਦੇਖ ਨਾ ਇਹ ਕਾਰਾਗਰੀ ਬਾਈ ਹੋਰਾਂ ਨੇ ਬਹੁਤ ਸੋਹਣੀ ਕਰੀ ਹੋਈ ਆ।
ਹਾਂਜੀ।
ਦਸ਼ਮੇਸ਼ ਬੋਡੀ ਮੇਕਰ ਧੂਰੀ, ਤੇ ਬਾਕੀ ਨੰਬਰ ਦਿੱਤਾ ਹੈ। ਤੇ ਆਹ ਦੇਖੋ ਜੀ ਬਾਈ ਹਨਾ।
ਤੇ ਇੱਕ ਆਪਣੀ ਗੋਲਕ ਸਾਹਿਬ ਗੋਲਕ ਆ ਗਈ ਜੀ ਆ ਉਰੇ, ਜਿਹੜਾ ਸ਼ੀਸ਼ਾ ਨਾ ਜੀ, ਇਹਦੇ ਅੰਦਰਲੇ ਪਾਸੇ ਜਿਵੇਂ ਮਰਜ਼ੀ ਬਾਹਰੋਂ ਆਪਾਂ ਗੱਡੀ ਧੋਣੀ ਹੈ ਪਾਲਕੀ ਸਾਹਿਬ, ਤਾਂ ਇਹ ਨਹੀਂ ਹੈ ਵੀ ਅੰਦਰ ਆਪਣੀ ਮਾਇਆ ਪਈ ਭਿੱਜੂਗੀ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਇੱਥੋਂ ਸ਼ੀਸ਼ਾ ਲੌਕ ਹੋ ਜਾਂਦੀ ਇਹ ਵਾਲਾ, ਅੰਦਰੋਂ ਵੀ ਲੌਕ ਹੈ ਜੀ।
ਹੂੰ। ਠੀਕ ਹੈ ਜੀ। ਲਓ ਬਈ ਹਨਾ, ਦੇਖੋ ਬਈ, ਤੇ ਬਾਕੀ ਸਾਰੀ ਜਿਹੜੀ ਬਹੁਤ ਚੀਜ਼ਾਂ ਇਹਦੇ ਵਿੱਚ ਪਹਿਲਾਂ ਨਾਲੋਂ ਅਲੱਗ ਦਿੱਤੀਆਂ ਹੋਈਆਂ।
ਅਲੱਗ ਨੇ ਜੀ, ਪਹਿਲਾਂ ਨਾਲੋਂ ਅਲੱਗ ਨੇ ਜੀ।
ਹਾਂ। ਹੂੰ
ਤੇ ਇਸ ਤਰ੍ਹਾਂ ਜਿਹੜਾ ਬਕਸਾ ਆਪਾਂ ਨੇ ਆਹ ਲਾਇਆ ਵਾ ਜੀ, ਇਹ ਬਕਸਾ ਵੀ ਮਤਲਬ ਬਹੁਤ ਵੱਡਾ ਬਕਸਾ ਬਣਿਆ ਪਿਆ ਜੀ।
ਹੂੰ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਜਿਵੇਂ ਕਹ ਲਓ ਜੀ ਰੁਮਾਲਾ ਸਾਹਿਬ ਹੈਗਾ ਜਾਂ ਸਰੋਪੇ ਨੇ, ਪ੍ਰਸ਼ਾਦ ਹੈ, ਆਪਾਂ ਕੁਛ ਵੀ ਰੱਖ ਸਕਦੇ ਜੀ, ਜਿਹੜਾ ਵੀ ਆਪਾਂ ਮਰਜ਼ੀ ਕੰਮ ਲੈ ਲਓ ਜੀ ਇਹ ਬਕਸੇ ਤੋਂ।
ਹਾਂਜੀ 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 ਹਾਂ। ਠੀਕ ਹੈ ਜੀ। ਲਓ, ਸਹੀ ਗੱਲ ਹੈ ਜੀ ਹਨਾ।
ਹਾਂਜੀ
ਤੇ ਇੱਕ ਵਾਰ ਮੈਂ ਬਾਈ ਨੂੰ ਕਹਿਣਾ, ਇੱਕ ਵਾਰ ਨਾ ਅੰਦਰ ਜਾ ਕੇ ਸਾਰਾ ਅੰਦਰ ਦਾ ਜਿਹੜਾ ਦ੍ਰਿਸ਼ ਹੈ, ਅੰਦਰ ਜੋ ਵੀ ਹੈ ਨਾ, ਇੱਕ ਵਾਰ ਆਪਾਂ ਸਾਰਾ ਦਿਖਾ ਦਈਏ ਵੀ ਹਨਾ। ਵੀ ਅੰਦਰ ਦੇਖੋ, ਜਿਹੜਾ ਡੈਕ ਲੱਗਿਆ ਹੋਇਆ, ਪੱਖੇ ਲੱਗੇ ਹੋਏ ਨੇ, ਲਾਈਟਾਂ ਦੀ ਸੁਵਿਧਾ, ਸਪੀਕਰਾਂ ਦੀ ਸੁਵਿਧਾ, ਤੇ ਉੱਪਰੋਂ ਖੰਡਾ ਸਾਹਿਬ ਲੱਗਿਆ ਹੋਇਆ ਬਾਈ ਹਨਾ, ਜਿਹਦੇ ਵਿੱਚ ਬਹੁਤ ਸੋਹਣੀ ਲਾਈਟ ਚੱਲ ਰਹੀ ਹੈ। ਤੇ ਇਹ ਸਾਰੀਆਂ ਚੀਜ਼ਾਂ ਦੀ ਸੁਵਿਧਾ ਬਾਈ ਉਹਨਾਂ ਦਿੱਤੀ ਹੋਈ ਹੈ। ਉਹ ਤੇ ਚਾਨਣੀ ਸਾਹਿਬ ਦੇਖ ਰਿਹਾ, ਪਰਦੇ ਦੇਖ ਰਿਹਾ, ਦੇਖਣ ਨੂੰ ਲੱਗਦਾ ਹੁੰਦਾ ਵੀ ਬਹੁਤ ਥੋੜੀ ਚੀਜ਼ ਲੱਗੀ ਹੋਈ ਹੈ ਨਾ, ਪਰ ਜਦੋਂ ਆਪਾਂ ਗਿਣਨ ਤੇ ਆ ਜਾਈਏ ਬਹੁਤ ਕੁਝ ਹੁੰਦਾ ਹਨਾ।
ਹਾਂਜੀ ਹਾਂਜੀ ਹਾਂ। ਇਹ ਨਾ ਮੀਨਾਕਾਰੀ ਦਾ ਕੰਮ ਹੈਗਾ, ਕਿਉਂਕਿ ਟਾਈਮ ਲੱਗਦਾ ਬਹੁਤ ਜ਼ਿਆਦਾ ਸਜਾਵਟ ਕਰਨ ਵਾਸਤੇ ਨਾ ਜੀ, ਟਾਈਮ ਲੱਗਦਾ ਬਹੁਤ ਜ਼ਿਆਦਾ ਹੈ।
ਹਾਂਜੀ ਹਾਂ, ਸਹੀ ਗੱਲ ਹੈ ਜੀ। ਹੂੰ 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 ਹੂੰ। ਬਾਕੀ ਨਿਓਨ ਲਾਈਟ ਲੱਗੀ ਹੋਈ ਹੈਗੀ, ਬਹੁਤ ਕੁਝ ਲੱਗਾ, ਬਹੁਤ ਸੋਹਣੀ ਤਿਆਰ ਕਰੀ ਹੋਈ ਆ ਅੰਦਰ।
ਹਾਂਜੀ। ਚਾਰ ਪੱਖੇ ਦਿੱਤੇ ਹੋਏ ਨੇ ਜੀ, ਡੈਕ ਹੈ ਜੀ, ਸਪੀਕਰ ਹੈ, ਮਿਊਜ਼ਿਕ ਲੱਗਿਆ ਹੋਇਆ ਜੀ, ਸਾਊਂਡ ਹੈਗਾ, ਅੰਦਰ ਡੈਕ ਲੱਗਿਆ ਹੋਇਆ ਜੀ।
ਹਾਂਜੀ ਹਾਂ।
ਜਿਹੜਾ ਡੈਕ ਦੇ ਆਪਾਂ ਅਨਾਉਂਸ ਵਾਸਤੇ ਵੀ ਮਤਲਬ ਉਹ ਲਾ ਸਕਦੇ ਜੀ ਆਪਾਂ, ਮਾਈਕ ਲੱਗ ਸਕਦੇ ਆਪਾਂ।
ਹੂੰ ਹੂੰ। ਮਾਈਕ। ਹੂੰ ਹੂੰ। ਠੀਕ ਹੈ ਜੀ। ਲਓ ਬਾਈ ਹਨਾ, ਤੇ ਪਾਲਕੀ ਸਾਹਿਬ ਬਾਈ ਕਿਵੇਂ ਲੱਗੀ ਥੋੜਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਵਾਹਿਗੁਰੂ ਜੀ ਕੀ ਫਤਿਹ ਬੁਲਾ ਦਿਆ ਕਰੋ।
ਤੁਹਾਡੀ ਇੱਕ ਛੋਟੇ ਜਿਹੇ ਆਪਾਂ ਗੱਲ ਕਰੀਏ ਵੀ ਇੱਕ ਤੁਹਾਡੇ ਕਮੈਂਟ ਦੇ ਨਾਲ ਬਈ ਗੱਲ ਕਰਾਂ ਵੀ ਵੀਡੀਓ ਹੋ ਸਕਦਾ ਵਾਇਰਲ ਹੋ ਜੇ, ਇੱਕ ਤੁਹਾਡੇ ਜਿਹੇ ਸ਼ੇਅਰ ਨਾਲ ਵੀ ਉਸ ਇਨਸਾਨ ਤੱਕ ਇਹ ਵੀਡੀਓ ਪਹੁੰਚ ਜੇ ਜਿਨ੍ਹਾਂ ਨੇ ਇਹ ਸੇਵਾ ਨਿਭਾਉਣੀ ਹੋਵੇ ਬਈ, ਹਨਾ। ਕੋਈ ਬਹੁਤਾ ਅਸੀਂ ਤੁਹਾਡੇ ਤੋਂ ਉਹ ਨਹੀਂ ਕਹਿੰਦੇ ਵੀ ਫੋਲੋ ਬੇਸ਼ੱਕ ਨਾ ਕਰੋ, ਪਰ ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਈ। ਤੁਹਾਡੇ ਤੱਕ ਇਹ ਵੀਡੀਓ ਜਿਹਦੇ ਤੱਕ ਵੀ ਇਹ ਵੀਡੀਓ ਆਈ ਹੈ ਉਹ ਸ਼ੇਅਰ ਜ਼ਰੂਰ ਕਰ ਦਿਓ ਬਸ।
ਨਾਲੇ ਇਹ ਤਾਂ ਮਹਾਰਾਜ ਸਤਿਕਾਰ ਹੈ ਜੀ, ਇਹਦਾ ਜ਼ਰੂਰੀ ਹੈ ਜੀ।
ਹਾਂਜੀ ਹਾਂ,
ਜੇ ਆਪਾਂ ਸ਼ੇਅਰ ਕਰਾਂਗੇ ਗਾਹਾਂ ਦੀ ਗਾਹਾਂ ਪਹੁੰਚੋ ਜੀ ਹਰ ਇੱਕ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਤੇ ਬਹੁਤ NRI ਵੀਰ ਨੇ ਜੀ, ਹੋਰ ਵੀ ਸੇਵਾ ਕਰਵਾ ਰਹੇ ਨੇ, ਬਹੁਤ ਜ਼ਿਆਦਾ ਸੇਵਾ ਕਰਵਾ ਰਹੇ ਨੇ ਜੀ ਉਹ।
ਹਾਂਜੀ ਹਾਂ, ਹਾਂ ਹੂੰ। ਇੱਕ ਸ਼ੇਅਰ ਨਾਲ ਬਈ ਗੱਲ ਕਰੀਏ ਹਨਾ, ਅਗਰ ਤੁਹਾਡੇ ਨਗਰ ਦੇ ਵਿੱਚ ਪਾਲਕੀ ਸਾਹਿਬ ਆਉਂਦੀ ਆ, ਆਪਣੇ ਨਗਰ ਦਾ ਕਿੱਡਾ ਵੱਡਾ ਸਤਿਕਾਰ ਹੈ।
ਹਾਂਜੀ,
ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੇ ਨਗਰ ਦਾ ਸਤਿਕਾਰ ਹੋਵੇ, ਤੁਹਾਡੇ ਸ਼ਹਿਰ ਦਾ ਸਤਿਕਾਰ ਹੋਵੇ, ਤੁਹਾਡੇ ਪਿੰਡ ਦਾ ਸਤਿਕਾਰ ਹੋਵੇ, ਤੁਹਾਡੇ ਮੁਹੱਲੇ ਦਾ ਸਤਿਕਾਰ ਹੋਵੇ, ਹਨਾ, ਤਾਂ ਇੱਕ ਵੀਡੀਓ ਨੂੰ ਇਸ ਵੀਡੀਓ ਨੂੰ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਈ, ਹਨਾ। ਉਸ ਇਨਸਾਨ ਨੂੰ ਇਹ ਵੀਡੀਓ ਸ਼ੇਅਰ ਕਰਨੀ ਬਣਦੀ ਆ ਜਿਹਨੂੰ ਆਪਣੇ ਸ਼ਹਿਰ ਨਾਲ, ਆਪਦੇ ਪਿੰਡ ਨਾਲ ਪਿਆਰ ਆ ਬਈ, ਹਨਾ। ਤੇ ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਕਿਸੇ ਦਿਨ, ਨਵੇਂ ਦਿਨ, ਨਵੀਂ ਸਵੇਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।